ਲੋ ਜੀ ਦੋਸਤੋ, ਅੱਜ ਤੁਹਾਡੇ ਨਾਲ ਇੱਕ ਜਾਣਕਾਰੀ ਸਾਂਝੀ ਕਰਦੇ ਹਾਂ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਆਪਾਂ ਇੱਕ ਵੀਡੀਓ ਪਾਈ ਸੀ ਸਰ੍ਹੋਂ ਦੀ। ਸਰ੍ਹੋਂ ਦੀ ਵੀਡੀਓ, ਕੱਚੀ ਸਰ੍ਹੋਂ ਵੀ ਦਿਖਾਈ ਤੁਹਾਨੂੰ, ਸਰ੍ਹੋਂ ਬਾਈ ਜੀ ਕੱਢ ਰਹੇ ਸੀ ਉਹ ਵੀ ਦਿਖਾਈ। ਹੁਣ ਅਸੀਂ ਤੁਹਾਨੂੰ ਜਿਹੜੀ ਉਹ ਸਰ੍ਹੋਂ ਦੀ ਮਤਲਬ ਤੇਲ ਦੀ ਮਾਤਰਾ ਹੈ ਜਾਂ ਤੇਲ ਹੈ, ਉਹਦੇ ਬਾਰੇ ਤੁਹਾਨੂੰ ਜਾਣਕਾਰੀ ਦੇਣੀ ਹੈ, ਕਿਉਂਕਿ ਜਿਹੜਾ ਤੇਲ ਸਰ੍ਹੋਂ ਦਾ ਨਿਕਲਿਆ ਉਹ ਕਿੰਨੀ ਮਾਤਰਾ 'ਚ ਨਿਕਲਿਆ ਤੇ ਉਹਦੀ ਕੁਆਲਿਟੀ ਕੀ ਹੈ, ਉਹਦੇ ਬਾਰੇ ਤੁਹਾਡੇ ਨਾਲ ਕੁਝ ਚਾਰ ਸ਼ਬਦ ਸਾਂਝੇ ਕਰਨੇ ਆ। ਅੱਛਾ, ਗੱਲ ਕੀ ਹੈ? ਗੱਲ ਇਹ ਹੈ ਵੀ ਜਿਹੜਾ ਸਰ੍ਹੋਂ ਦਾ ਤੇਲ, ਜਿਹੜੀ ਬਾਈ ਕੁਲਦੀਪ ਦੀ ਉਹ ਸਰ੍ਹੋਂ ਸੀਗੀ, ਉਹਦਾ ਆਹ ਸਰ੍ਹੋਂ ਦਾ ਤੇਲ ਹੈ ਜੀ। ਤੇ ਇੱਕ ਸਰ੍ਹੋਂ ਦਾ ਤੇਲ ਆਪਣੇ ਕੋਲ ਇਹ ਹੈ ਜੀ, ਇਹ ਜਿਹੜੀ ਆਪਣੀ ਆਮ ਦੇਸੀ ਸਰ੍ਹੋਂ ਹੈ ਜੀ, ਉਹਦਾ ਜੀ। ਤੇ ਜਿਹੜੀ ਆਹ ਸਰ੍ਹੋਂ ਹੈ, ਇਹ ਬਾਈ ਕੁਲਦੀਪ ਤੋਂ ਜਿਹੜੀ ਆਪਾਂ ਸਰ੍ਹੋਂ ਉਹ ਤੁਹਾਨੂੰ ਦਿਖਾਈ ਉਹ ਹੈ ਜੀ। ਦੋਨਾਂ ਦਾ ਡਿਫਰੈਂਟ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਰਿਹਾ। ਤਾਂ ਜਿਹੜਾ ਬਾਈ ਕੁਲਦੀਪ ਤੋਂ ਸਰ੍ਹੋਂ ਲਈ ਸੀ ਆਪਾਂ, ਜਾਂ ਉਹ ਸਰ੍ਹੋਂ ਦਾ ਦੇਖਿਆ ਸਾਰਾ, ਤਾਂ ਇਹਦੇ ਵਿੱਚ ਚਿਕਨਾਹਟ ਉਹ ਬਹੁਤ ਘੱਟ ਹੈ। ਹਾਰਟ ਦੇ ਜਿਹੜੇ ਪੇਸ਼ੈਂਟ ਹੈ ਉਹਨਾਂ ਲਈ ਲਾਹੇਵੰਦ ਹੈ, ਕਿਉਂਕਿ ਜਿਨ੍ਹਾਂ ਦਾ ਕੋਲੈਸਟਰੋਲ ਵੱਧਦਾ ਹੈ ਜਾਂ ਜਿਨ੍ਹਾਂ ਨੂੰ ਕੋਈ ਹੋਰ ਕਿਸਮ ਦੀਆਂ ਬਿਮਾਰੀਆਂ ਹੈਗੀਆਂ, ਉਹਨਾਂ ਲਈ ਇਹ ਤੇਲ ਹੈ ਜਿਹੜਾ ਲਾਹੇਵੰਦ ਹੈ। ਤੇ ਕਰਦੇ ਹਾਂ ਗੱਲ ਬਾਈ ਕੁਲਦੀਪ ਨਾਲ ਵੀ ਕਿੰਨੀ ਮਾਤਰਾ 'ਚ ਇਹ ਤੇਲ ਨਿਕਲਿਆ, ਤਾਂ ਕਿੱਥੋਂ ਤੇਲ ਤੁਸੀਂ ਇਹਨੂੰ ਕਢਵਾਉਂਦੇ ਹੋ, ਤਾਂ ਤੇਲ ਜੇ ਤੁਹਾਡੇ ਤੋਂ ਲੈਣਾ ਹੈ ਤਾਂ ਸੰਪਰਕ ਕਰਨਗੇ, ਕਿੱਥੇ ਕਰਨ। ਹਾਂਜੀ ਬਾਈ ਜੀ, ਕੁਲਦੀਪ ਜੀ, ਕੀ ਹਾਲ ਹੈ ਜੀ? ਸਤਿ ਸ਼੍ਰੀ ਅਕਾਲ। ਜਿਹੜੀ ਇਹ ਸਰ੍ਹੋਂ ਆਪਾਂ ਪਿਛਲੇ ਸਮੇਂ ਦੇ ਵਿੱਚ ਵੀਡੀਓ ਪਾਈ ਸੀ ਨਾ?
ਹਾਂਜੀ ਹਾਂਜੀ।
ਤਾਂ ਅੱਜ ਤੁਸੀਂ ਇਹ ਸਾਨੂੰ ਫਿਰ ਜਾਣਕਾਰੀ ਦਿੱਤੀ ਵੀ ਇਹ ਅਸੀਂ ਤੇਲ ਕਢਵਾਇਆ ਹੈ ਨਾ, ਤੇ ਇਹਦੇ ਬਾਰੇ ਜਾਣਕਾਰੀ ਦਿਓ ਵੀ ਤੇਲ ਕਿੰਨੀ ਮਾਤਰਾ 'ਚ ਤੇਲ ਨਿਕਲਿਆ ਸਰ੍ਹੋਂ ਚੋਂ, ਤੇ ਤੇਲ ਦੀ ਜਿਹੜੀ ਕੁਆਲਿਟੀ ਹੈ ਉਹਦਾ ਕੀ ਫਰਕ ਹੈ?
ਕਢਵਾ ਲਿਆ ਜੀ, ਹਾਂਜੀ। ਬਾਈ ਜੀ, ਜਿਵੇਂ ਤੁਸੀਂ ਇਹਦੇ ਵਿੱਚ ਫਰਕ ਦਾ ਨਜ਼ਰ ਤੁਹਾਨੂੰ ਆ ਹੀ ਰਿਹਾ, ਤੇਲ ਦੋਨੇ ਆਪਾਂ ਗਲਾਸਾਂ ਦੇ ਵਿੱਚ ਵੱਖ ਵੱਖ ਪਾਏ ਹੋਏ ਆ, ਤੇ ਇਹਦੇ ਵਿੱਚ ਇਹ ਵਾਲੀ ਮਾਤਰਾ ਇਹਦੀ ਦੂਸਰੀ ਸਰ੍ਹੋਂ ਨਾਲੋਂ ਤੇਲ ਦੀ ਮਾਤਰਾ ਵੱਧ ਆ, ਤੇ ਇਹ ਜਿਹੜਾ ਤੇਲ ਆ ਦਿਲ ਦੇ ਰੋਗਾਂ ਦੇ ਜਿਹੜੇ ਮਰੀਜ਼ ਆ ਉਹਨਾਂ ਵਾਸਤੇ ਬਹੁਤ ਵਧੀਆ।
ਹੂੰ ਹੂੰ
ਇਹਦੇ ਵਿੱਚ ਹਲਕਾਪਣ ਬਹੁਤ ਆ, ਚਿਕਨਾਹਟ ਬਿਲਕੁਲ ਵੀ ਨਹੀਂ ਹੈਗੀ। ਇਹ ਆਪਾਂ ਨੂੰ ਸਹਿਜੇ ਹੀ ਪਤਾ ਹੈ ਕਿ ਮਤਲਬ ਜਿਹੜੇ ਤੇਲ ਦੇ ਵਿੱਚ ਚਿਕਨਾਹਟ ਘੱਟ ਹੋਵੇਗੀ, ਉਹ ਦਿਲ ਦੇ ਰੋਗਾਂ ਵਾਸਤੇ ਜਿਹੜੇ ਮਰੀਜ਼ ਆ ਉਹਨਾਂ ਵਾਸਤੇ ਬਹੁਤ ਹੀ ਲਾਹੇਵੰਦ ਤੇਲ।
ਨਹੀਂ, ਜਿਵੇਂ ਰਸੋਈ ਦੇ ਵਿੱਚ ਆਪਾਂ ਘਰੇ ਤੇਲ ਵਰਤਦੇ ਹਾਂ ਆਪਾਂ, ਜੇ ਇੱਕ ਮਹੀਨੇ ਦਾ ਆਪਣਾ ਮੰਨ ਲਓ ਇੱਕ ਉਦਾਹਰਨ ਦੇ ਤੌਰ ਤੇ ਇੱਕ ਬੋਤਲ ਲੱਗਦਾ ਹੈ ਜਾਂ 5 ਲੀਟਰ ਤੇਲ ਆਪਣਾ ਲੱਗਦਾ ਹੈ, ਆਮ ਤੇਲ ਜਿਹੜਾ ਆਪਾਂ ਵਰਤਦੇ ਹਾਂ, ਇਹ ਤੇਲ ਦੀ ਮਾਤਰਾ ਮਤਲਬ ਕਿੰਨਾ ਤੇਲ ਘੱਟ ਲੱਗੂਗਾ?
ਹਾਂਜੀ ਹਾਂਜੀ, ਇਹ ਉਹਦੇ ਨਾਲੋਂ ਦੂਸਰੇ ਤੇਲ ਨਾਲੋਂ ਇਹਦੀ ਖਪਤ ਵੀ ਅੱਧੀ ਹੈ ਜੀ, ਅੱਧੀ ਖਪਤ ਹੈਗੀ।
ਅੱਧੀ ਖਪਤ ਹੈ ਦੀ।
ਇਹ ਲਾਈਟ ਹੈ ਕਿਉਂਕਿ ਦੂਸਰੇ ਤੇਲ ਨੇ ਤੁਹਾਡੇ ਨੇ ਗਾੜ੍ਹਾਪਣ ਉਹਦੇ 'ਚ ਵੱਧ ਆ, ਉਹਨੇ ਗਰਮ ਹੋ ਕੇ ਪਕਾਉਣ ਦੇ ਯੋਗ ਫਿਰ ਹੋਣਾ, ਪਰ ਇਹਨੇ ਜਿਹੜਾ ਠੰਡਾ, ਇਹ ਠੰਡਾ ਹੀ ਪਕਾਉਣ ਦੇ ਯੋਗ ਹੈ।
ਓਕੇ, ਵੈਰੀ ਗੁੱਡ, ਬਹੁਤ ਵਧੀਆ ਗੱਲ ਦੱਸੀ ਤੁਸੀਂ ਵੀ ਜਿਹੜਾ ਕਿ ਇਹ ਜਿਹੜੀ ਤੇਲ ਦੀ ਮਾਤਰਾ, ਤਾਂ ਤੇਲ ਬਾਰੇ ਤੁਸੀਂ ਜਾਣਕਾਰੀ ਦਿੱਤੀ ਹੈ ਵੀ ਇਹ ਪਕਾਉਣ ਦੇ ਯੋਗ ਹੀ ਹੈ ਜੀ ਇਹ, ਹੈ ਨਾ? ਤਾਂ ਇਹ ਬਹੁਤ ਵਧੀਆ ਜਾਣਕਾਰੀ ਦਿੱਤੀ। ਚਲੋ ਜੀ, ਜੇ ਕਿਸੇ ਵੀਰ ਨੇ ਤੇਲ ਲੈਣਾ ਹੋਵੇ ਤੇ ਬਾਈ ਕੁਲਦੀਪ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਤਾਂ ਬਾਈ ਕੁਲਦੀਪ, ਤੁਹਾਡਾ ਨੰਬਰ ਜ਼ਰੂਰ ਬੋਲੋ।
ਹਾਂਜੀ, ਮੇਰਾ ਨੰਬਰ ਜੀ 8289950875, 8289950875।
ਬਹੁਤ ਬਹੁਤ ਤੁਹਾਡਾ ਧੰਨਵਾਦ, ਕਿਉਂਕਿ ਤੁਸੀਂ ਜਾਣਕਾਰੀ ਦਿੱਤੀ, ਸਾਨੂੰ ਜਾਣਕਾਰੀ ਅੱਗੇ ਪਹੁੰਚਾਉਣ ਦਾ ਸੰਦੇਸ਼ ਦਿੱਤਾ। ਤਾਂ ਮੈਂ ਸਾਡੇ ਜਿਹੜੇ ਦੋਸਤ ਸਾਡੇ ਚਾਹਣ ਵਾਲੇ ਨੇ, ਉਹਨਾਂ ਨੂੰ ਮੈਂ ਬੇਨਤੀ ਕਰੂੰਗਾ ਵੀ ਬਾਈ ਜੀ ਤੋਂ ਤੇਲ ਲੈਣਾ ਹੈ, ਇਹਨਾਂ ਨੇ ਆਪਦਾ ਨੰਬਰ ਦੱਸ ਦਿੱਤਾ ਤੇ ਸਾਡੇ ਇਸ ਚੈਨਲ ਦੇ ਜ਼ਰੀਏ ਤੁਹਾਨੂੰ ਅਸੀਂ ਇਸ ਤਰ੍ਹਾਂ ਦੀ ਵੀਡੀਓ ਦਿਖਾਉਣ ਦੇ ਲਈ ਤੇ ਅੱਗੇ ਤੁਸੀਂ ਹੋਰ ਵੀਡੀਓ ਦੇਖਣ ਦੇ ਲਈ ਸਾਡਾ ਚੈਨਲ ਸਬਸਕ੍ਰਾਈਬ ਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਇਸ ਤਰ੍ਹਾਂ ਦੀ ਵੀਡੀਓ ਕਿੱਦਾਂ ਲੱਗੀ। ਧੰਨਵਾਦ। ਸਰੋਂ ਪ੍ਰਤੀ ਆਪਾਂ ਜਿਹੜੀਆਂ ਗੱਲਾਂ ਬਾਤਾਂ ਕੀਤੀਆਂ ਸਾਂਝੀਆਂ, ਤਾਂ ਇਹ ਸਰੋਂ ਦਾ ਤੇਲ ਕਿੰਨੀ ਮਾਤਰਾ 'ਚ ਨਿਕਲਿਆ, ਤਾਂ ਕਰਦੇ ਹਾਂ ਗੱਲ ਬਾਈ ਲੱਖੇ ਨੰਬਰਦਾਰ ਨਾਲ, ਕਿਉਂਕਿ ਇਹਨਾਂ ਨੇ ਆਪਣੇ ਕੋਹਲੂ ਰਾਹੀਂ ਇਹ ਬਾਈ ਕੁਲਦੀਪ ਨੂੰ ਤੇਲ ਕੱਢ ਕੇ ਦਿੱਤਾ, ਤਾਂ ਕਿੰਨੀ ਮਾਤਰਾ 'ਚ ਤੇਲ ਨਿਕਲਿਆ ਤਾਂ ਰੀਅਲ ਇਹਦੇ ਵਿੱਚ ਜਾਣਦੇ ਹਾਂ। ਨੰਬਰਦਾਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਨੰਬਰਦਾਰ, ਜਿਹੜਾ ਤੇਲ ਵਾਲਾ ਤੁਹਾਡਾ ਇਹ ਸਪਾਇਲਰ ਕਹਿੰਦੇ ਤੁਸੀਂ ਇਹਨੂੰ, ਹਨਾ?
ਹਾਂਜੀ ਹਾਂਜੀ, ਪਿੰਡਾਂ 'ਚ ਕੋਹਲੂ ਕਹਿ ਜਾਂਦੇ ਆ।
ਤਾਂ ਪਿੰਡਾਂ ਦੇ ਵਿੱਚ ਪਹਿਲਾਂ ਕੋਹਲੂ ਕਿਹਾ ਜਾਂਦਾ ਸੀਗਾ, ਤਾਂ ਜਿਹੜਾ ਬਾਈ ਕੁਲਦੀਪ ਨੇ ਤੁਹਾਡੇ ਤੋਂ ਤੇਲ ਇਹ ਕਢਵਾਇਆ ਸਰੋਂ ਦਾ, ਤਾਂ ਉਹਦੇ 'ਚ ਕਿੰਨਾ ਕੁ ਡਿਫਰੈਂਟ ਹੈ ਮਤਲਬ?
ਇਹ ਬਹੁਤ ਫਰਕ ਹੈ ਜੀ, ਤੇਲ ਬਾਹਲਾ ਪਤਲਾ ਹੈ।
ਉਹ ਇਹਦੀ ਤੇਲ ਦੀ ਕੁਆਲਿਟੀ ਪਤਲੀ ਹੈ ਜੀ।
ਇਹ ਆਪਣੇ ਜਿਹੜਾ ਆਮ ਕਢਾਉਂਦੇ ਉਹ ਸੰਘਣਾ ਥੋੜ੍ਹਾ ਇਹ।
ਤੇ ਜਿੰਨਾ ਇਹਦੀ ਮਾਤਰਾ ਕਿੰਨੀ ਹੈ ਵੀ ਕਿੰਨੀ ਸਰੋਂ 'ਚੋਂ ਕਿੰਨਾ ਤੇਲ ਨਿਕਲਿਆ ਹੋਊ ਜੀ?
ਇਹਦੀ ਸੀ 42 ਕਿਲੋ, 14 ਕਿਲੋ ਤੇਲ ਨਿਕਲ, ਤੀਜਾ ਹਿੱਸਾ ਨਿਕਲਿਆ ਸੀ।
ਠੀਕ ਹੈ ਜੀ, ਤੀਜਾ ਹਿੱਸਾ ਤੇਲ ਦਾ ਨਿਕਲਿਆ ਇਹਦੇ ਵਿੱਚ।
ਮੈਂ ਸਰੋਂ ਨਵੀਂ ਸੀ, ਇਹਨੂੰ ਹੁਣੀ ਵੱਢ ਕੇ ਲਿਆਇਆ ਸੀ।
ਠੀਕ ਹੈ। ਇਹ ਸੀ ਬਾਈ ਲੱਖਾ ਨੰਬਰਦਾਰ ਜੀ, ਜਿਨ੍ਹਾਂ ਦੇ ਕੋਹਲੂ ਲੱਗਿਆ ਹੋਇਆ। ਤਾਂ ਬਾਈ ਕੁਲਦੀਪ ਨੇ ਇਹਨਾਂ ਤੋਂ ਤੇਲ ਕਢਵਾਇਆ। ਤਾਂ ਤੁਹਾਨੂੰ ਪਹਿਲਾਂ ਦੱਸਿਆ ਹੀ ਹੈ ਵੀ ਜੇ ਬਾਈ ਤੇਲ ਲੈਣਾ ਹੋਵੇ ਕਿਸੇ ਵੀ ਵੀਰ ਨੇ ਤਾਂ ਕੁਲਦੀਪ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ।